ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ YouTube channel ਤੇ ਸਵਾਗਤ ਹੈ। ਅੱਜ ਦੀ ਰੂਟੀਨ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਦੇਖੋ, ਖਾਲੀ ਖੇਤ ਵਿੱਚ ਗੁੱਜਰਾਂ ਦੀਆਂ ਮੱਝਾਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ। ਤੇ ਉਸ ਤੋਂ ਬਾਅਦ ਆਇਆ ਸਬਜ਼ੀ ਵਾਲਾ ਅੰਕਲ, ਉਸ ਤੋਂ ਲਈ ਅਸੀਂ ਨੇ ਸਬਜ਼ੀ। ਅਸੀਂ ਅੱਜ ਬਣਾਉਣ ਜਾ ਰਹੇ ਹਾਂ ਘੀਆ ਦੀ ਸਬਜ਼ੀ। ਉਸ ਤੋਂ ਬਾਅਦ ਅਸੀਂ ਕੰਮ ਕਾਰ ਨਿਬੇੜ ਕੇ ਚਾਹ ਪੀਤੀ ਤੇ ਚਾਹ ਨਾਲ ਲਈ ਅਸੀਂ ਨੇ ਬਿਸਕਿਟ। ਉਸ ਤੋਂ ਬਾਅਦ ਅਸੀਂ ਨੇ ਬਣਾਈ ਰੋਟੀ। ਅਸੀਂ ਬਣਾਈ ਰੋਟੀ, ਰੋਟੀ ਪਾਣੀ ਖਾ ਕੇ ਅਸੀਂ ਕੰਮ ਕਾਰ ਨਿਬੇੜ ਕੇ ਬੈਠ ਗਏ ਸੀ। ਤੇ ਅਸੀਂ ਬਾਹਰ ਜਾ ਕੇ ਦੇਖਿਆ ਕਿ ਉੱਥੇ ਗੱਡੀਆਂ ਵਾਲੇ ਆਪਣਾ ਸਮਾਨ ਲੈ ਕੇ ਕਿਤੇ ਦੂਜੀ ਥਾਂ ਜਾ ਰਹੇ ਸੀ। ਤੇ ਅੱਜ ਮੇਰੇ ਚਾਚੂ ਦੇ ਫਰੈਂਡ ਦੀ ਰਿਸੈਪਸ਼ਨ ਤੀ ਤੇ ਅਸੀਂ ਅੱਜ ਜਾ ਰਹੇ ਸੀ ਸਰਹੰਦ ਨੂੰ। ਬਾਕੀ ਦਾ ਵਲੌਗ ਮੈਂ ਤੁਹਾਡੇ ਨਾਲ ਉੱਥੇ ਜਾ ਕੇ ਸ਼ੇਅਰ ਕਰੂੰਗੀ ਤੇ ਤੁਸੀਂ ਮੇਰੇ ਵਲੌਗ ਦੇ ਨਾਲ ਬਣੇ ਰਹੋ। ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅਸੀਂ ਉੱਥੇ ਪਹੁੰਚ ਗਏ, ਅਸੀਂ ਰਿਸੈਪਸ਼ਨ ਕੀਤੀ ਇੰਜੋਏ। ਉੱਥੇ ਇੱਕ ਬੱਚੀ ਨੱਚ ਰਹੀ ਸੀ ਮੇਰੀ ਕਾਲੀ ਐਕਟਿਵਾ ਵਾਲੇ Song ਤੇ, ਉਸਦੀ ਪਰਫਾਰਮੈਂਸ ਬਹੁਤ ਸੋਹਣੀ। ਮਿਲਦੇ ਹਾਂ ਨੈਕਸਟ ਵਲੌਗ 'ਚ, ਧੰਨਵਾਦ।